ਵਾਹਿਗੁਰੂ ਜੀ, ਜਦੋਂ ਅੰਮ੍ਰਿਤ ਛਕਿਆ ਸੀ ਨਾ, ਤਦ ਤੋਂ ਆਪਾਂ ਪੈਦਾ ਹੋਏ ਸੀ।
ਸਾਡਾ ਨਵਾਂ ਜਨਮ ਹੋਇਆ ਸੀ।
तो अभी तो ਪਿਤਾ ਜੀ ਸਾਨੂੰ ਉਂਗਲੀ ਪਕੜ ਕੇ ਚਲਾ ਰਹੇ ਨੇ। ਅਸੀਂ ਤਾਂ ਅਭੀ ਤੋਂ ਆਪਾਂ ਦੋਨੋਂ ਖੁਦ ਬੱਚੇ ਹੈਗੇ ਆਪਣੇ ਪਿਤਾ ਜੀ ਦੇ।
ਮਹਾਰਾਜ ਦੇ ਬੱਚੇ ਝੰਗੀ ਤੇ ਭੁਝੰਗਣੀ ਹੈ, ਹਨਾ?
ਹਾਂ ਹਾਂ
ਤੇ ਵਾਹਿਗੁਰੂ ਜੀ, ਉਹ 'ਚ ਜਿਹੜੀ ਰੂਹ ਆ ਰਹੀ ਨਾ, ਉਹ ਅਕਾਲ ਪੁਰਖ ਹੀ ਹੈ।
ਸਤ
ਆਪਾਂ ਸਰੀਰ ਦੇਖ ਕੇ ਫਰਕ ਕਰ ਲੈਂਦੇ ਆ ਵੀ ਇਹ ਕੁੜੀ ਆ ਗਈ, ਇਹ ਮੁੰਡਾ ਆ ਗਿਆ, ਪਰ ਉਹਦੇ ਵਿੱਚ ਜਿਹੜਾ ਆਇਆ ਨਾ, ਆਪਾਂ ਉਹਨੂੰ ਨਹੀਂ ਪਛਾਣਦੇ।
ਕਿ ਹਾਂ ਕੁੜੀ ਹੈ ਜਾਂ ਮੁੰਡਾ ਹੈ। ਜੋਤ
ਹਜ਼ੂਰ ਸਾਹਿਬ ਬਾਰੇ ਬਹੁਤ ਸੁਣਿਆ ਕਿ ਉੱਥੋਂ ਦੇ ਜਿਹੜੇ ਅ, ਅ, ਸਿੰਘ ਨੇ, ਉੱਥੋਂ ਦੀ ਗੁਰੂ ਦੀ ਲਾਡਲੀ ਫੌਜ ਆ, ਤਿਆਰ ਬਰ ਤਿਆਰ ਰਹਿੰਦੀ ਆ।
ਤੇ ਉੱਥੇ ਜਾ ਕੇ ਅਸੀਂ ਦੇਖਦੇ ਛੋਟੇ ਛੋਟੇ ਜਿਹੜੇ ਬੱਚੇ ਆ, ਉਹ ਮਹਾਰਾਜ ਨਾਲ ਇੰਨੇ ਵਾਹਿਗੁਰੂ ਜੀ ਪ੍ਰੇਮ ਕਰਦੇ ਆ, ਆਨੰਦ 'ਚ ਰਹਿੰਦੇ ਆ। ਬੱਚਾ ਪੰਜ ਸਾਲ ਦਾ, ਸ਼ਸਤਰ ਉਹਦੇ ਕੋਲ ਤਿੰਨ ਫੁੱਟੀ।
ਸਿੱਖ ਕਿੱਦਾਂ ਦਾ ਹੋਣਾ ਚਾਹੀਦਾ ਜਦੋਂ ਦੁਨੀਆ ਦੇਖੇ ਸਿੱਖ ਨੂੰ, ਉਹ ਕਿੱਦਾਂ ਦਾ ਹੋਵੇ, ਕਿੱਦਾਂ ਦਾ ਵਿਹਾਰ?
ਜੀ ਸਾਡੇ ਜੀ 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 ਬਸ ਉਹ ਗੁਰੂ ਪਿਤਾ ਵਰਗਾ ਹੋਵੇ।
ਥੋੜੇ ਦਿਨ ਪਹਿਲਾਂ ਇੱਕ ਚੈਨਲ ਤੇ ਇੱਕ ਭੈਣ ਪੱਤਰਕਾਰ ਸੀ, ਉਹਨੇ ਸਵਾਲ ਪੁੱਛਿਆ ਕਿ ਸਰਦਾਰ ਜੀ ਉਹਨਾਂ ਦੇ ਇੰਟਰਵਿਊ ਕਰਨ ਆਏ ਸੀ। ਉਹ ਕਹਿੰਦੀ ਮੈਨੂੰ ਬੜਾ ਅਫਸੋਸ ਹੋਇਆ ਕਿ ਉਹਨਾਂ ਨੇ ਇਹ ਸਵਾਲ ਪੁੱਛਿਆ ਕਿ ਅੱਜ ਕੱਲ ਮੈਨੂੰ ਸਿੱਖਾਂ ਤੋਂ ਡਰ ਲੱਗਦਾ ਹੈ ਵੀ ਸਾਨੂੰ ਇਹ ਕੁਝ ਕਰ ਨਾ ਦੇਣ, ਹੈਨਾ। ਉਹ ਸ਼ਾਇਦ ਉਹ ਨਿਹੰਗ ਸਿੰਘਾਂ ਦੀ ਗੱਲ ਕਰਦੀ ਸੀਗੀ ਵੀ ਇਦਾਂ ਦੇ।
ਜੀ ਜੀ
ਮੈਨੂੰ ਬੜਾ ਦੁੱਖ ਲੱਗਿਆ। ਮੈਂ ਉਹਨਾਂ ਨੇ ਲਿਖਿਆ ਵੀ ਜੇ ਤੁਸੀਂ ਸਿੱਖ ਤੇ ਭਰੋਸਾ ਨਹੀਂ ਕਰੋਗੇ ਤਾਂ ਦੁਨੀਆ ਦੀ ਕਿਹੜੀ ਕੌਮ ਹੈ ਜਿੱਥੇ ਭਰੋਸਾ ਕਰੋਗੇ?
ਨਹੀਂ ਨਹੀਂ ਬਿਲਕੁਲ ਜੀ। ਮੈਂ ਇਕੱਲਾ ਬਾਹਰ ਬੈਠਾ ਸੀ, ਉਹ ਇੱਕ ਬਜ਼ੁਰਗ ਬੰਦਾ ਆਉਂਦਾ, ਆਪਣੀ ਧੀ ਨੂੰ ਮੇਰੇ ਕੋਲ ਬਿਠਾ ਕੇ ਜਾਂਦਾ ਵੀ ਤੂੰ ਇਹਨਾਂ ਕੋਲ ਬਹਿ ਜਾ, ਤੂੰ ਸੇਫ। ਉਹ ਬੜੀ ਦੇਰ ਲਗਾ ਕੇ ਜਦੋਂ ਬਾਹਰ ਆਉਂਦੇ ਆ ਤੇ ਮੈਂ ਪੁੱਛਿਆ, ਤੁਸੀਂ ਬਹੁਤ ਟਾਈਮ ਲਾਤਾ ਵਾਹਿਗੁਰੂ ਜੀ, ਜੇ ਮੈਂ ਚਲੇ ਜਾਂਦਾ ਫਿਰ? ਕਹਿੰਦੇ ਮੈਨੂੰ ਇੰਨਾ ਪਤਾ ਮੇਰੀ ਧੀ ਨੂੰ ਛੱਡ ਕੇ ਤੂੰ ਨਹੀਂ ਜਾ ਸਕਦਾ, ਮੈਂ ਤਾਂ ਹੀ ਤੇਰੇ ਕੋਲ ਬਿਠਾ।
ਹਾਂ, ਇਹ ਸੱਚ ਹੈ।
ਅਰਦਾਸ ਸਰਬੱਤ ਦੇ ਭਲੇ ਦੀ ਇਹ ਫਿਲਮ ਦੇਖ ਕੇ ਅਸੀਂ ਬਾਹਰ ਨਿਕਲਿਆ, ਸਕਰੀਨਿੰਗ ਸੀ ਤੇ ਇੱਕ nihang singh ਜੋੜਾ ਸਾਡੇ ਨਾਲ ਮੌਜੂਦ ਹੈ। ਉਹਨਾਂ ਦਾ ਨਾਮ ਬਹੁਤ ਪ੍ਰਭਾਵਿਤ ਕਰਦਾ, ਮਹਾਕਾਲ ਸਿੰਘ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਵਾਹਿ ਫਤਿਹ ਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ
ਅਹ ਤੁਹਾਡਾ ਨਾਮ ਮੈਂ ਪੁੱਛਣਾ ਤੁਹਾਡਾ
ਸਤਬੀਰ ਕੌਰ ਖਾਲਸਾ।
ਜੀ। ਅਹ ਜਿਵੇਂ ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਹਜੂਰ ਸਾਹਿਬ ਤੋਂ ਅੰਮ੍ਰਿਤ ਛਕਿਆ ਸੀ ਤੇ ਉਹ ਫਿਲਮ ਨੂੰ ਤੁਸੀਂ ਫਿਰ ਬਹੁਤ ਨੇੜਿਓਂ ਜਾਣਿਆ ਹੋਵੇਗਾ, ਦੇਖਿਆ, ਮਹਿਸੂਸ ਕੀਤਾ ਹੋਵੇਗਾ।
ਜੀ। ਜੀ ਵਾਹਿਗੁਰੂ ਜੀ, ਬਿਲਕੁਲ ਵਾਹਿਗੁਰੂ ਜੀ। ਅਸਲ 'ਚ ਪਹਿਲਾਂ ਤਾਂ ਜਿਹੜਾ ਮੂਵੀ ਦਾ ਨਾਮ ਹੈ ਅਰਦਾਸ ਸਰਬੱਤ ਦਾ ਭਲਾ, ਅਸਲ 'ਚ ਨਾ ਜਿਹੜਾ ਅਰਦਾਸ ਦਾ ਕਨਸੈਪਟ ਮਹਾਰਾਜ ਨੇ ਸਾਨੂੰ ਬਖਸ਼ਿਆ, ਉਹ ਸਰਬੱਤ ਦੇ ਭਲੇ ਦੀ ਹੀ ਅਰਦਾਸ ਮਹਾਰਾਜ ਨੇ ਬਖਸ਼ੀ ਸੀ। ਪਰ ਅੱਜ ਕੱਲ੍ਹ ਵਾਹਿਗੁਰੂ ਜੀ ਸਮੇਂ ਦੇ ਨਾਲ ਨਾਲ ਸਾਡੀਆਂ ਖੁਆਇਸ਼ਾਂ, ਸਾਡੀਆਂ ਇੱਛਾਵਾਂ ਵੱਧ ਗਈਆਂ, ਅਸੀਂ ਆਪਣੀ ਅਰਦਾਸ ਕਰਦੇ ਹਾਂ, ਬਾਕੀ ਸੰਸਾਰ ਨੂੰ ਭੁੱਲ ਜਾਂਦੇ ਹਾਂ। ਤਾਂ ਇਸ ਫਿਲਮ ਨੇ ਦੁਬਾਰਾ ਯਾਦ ਕਰਾਇਆ, ਬਹੁਤ ਸੋਹਣਾ ਮੈਸੇਜ ਹੈ ਕਿ ਅਸੀਂ ਸਰਬੱਤ ਦਾ ਭਲਾ ਮੰਗਾਂਗੇ, ਵਾਹਿਗੁਰੂ ਜੀ ਸਾਡਾ ਭਲਾ ਵਿੱਚ ਆਪਣੇ ਆਪ ਹੀ ਹੋ ਜਾਣਾ। ਮਹਾਰਾਜ ਸਾਰਿਆਂ ਨੂੰ ਹੀ ਪਿਆਰ ਕਰਦੇ ਆ ਜੀ।
ਜੀ
ਤੇ ਜਿਹੜੀ ਤੁਸੀਂ ਗੱਲ ਕੀਤੀ ਵੀਰ ਜੀ, ਅਸੀਂ ਹਜ਼ੂਰ ਸਾਹਿਬ ਤੋਂ ਬਿਲਕੁਲ ਅੰਮ੍ਰਿਤ ਛਕਿਆ ਸੀ, ਤਾਂ ਜਦੋਂ ਉਹ ਸੀਨ ਆਇਆ ਨਾ, ਤੇ ਉਹ ਸਾਡੇ ਨਾਲ ਬਹੁਤ ਉਸ ਮੂਵੀ ਦੇ ਉਸ ਸੀਨ ਨੇ ਸਾਨੂੰ ਖਿੱਚਿਆ, ਕਿਉਂਕਿ ਅਸੀਂ ਦੋਨਾਂ ਨੇ ਇਕੱਠੇ, ਮਹਾਰਾਜ ਦਾ ਹੁਕਮ ਹੈ ਸਿੰਘ ਤੇ ਸਿੰਘਣੀ ਇਕੱਠੇ ਸਜੋ, ਤੇ ਅਸੀਂ ਦੋਨਾਂ ਨੇ ਵਾਹਿਗੁਰੂ ਜੀ ਉੱਥੇ ਇਕੱਠੇ
ਜੀ
ਹਾਂ, ਪਿਤਾ ਜੀ ਨੇ ਖੁਦ ਹੀ ਪਹਿਨਾਇਆ ਸੀ।
ਅੰਮ੍ਰਿਤ ਛਕਾਇਆ ਸੀ ਮਹਾਰਾਜ ਨੇ।
ਪਿਤਾ ਜੀ ਨੇ ਵਾਹਿਗੁਰੂ ਸਾਨੂੰ ਕੁਕਰਾਂ ਨੂੰ ਖੁਦ ਬੁਲਾਇਆ ਸੀ, ਇੱਕ ਮਹੀਨਾ ਪਹਿਲੇ ਰਖਾਇਆ, ਪਹਿਲੇ उससे पहले एक ਸਾਲ ਰਹਿਤ ਮਰਿਆਦਾ ਵਿੱਚ ਰੱਖਿਆ ਦੋਨੋਂ ਕੁਕਰਾਂ ਨੂੰ, ਫਿਰ ਉਸਕੇ ਬਾਅਦ ਹਜੂਰ ਸਾਹਿਬ ਬੁਲਾਇਆ
ਜੀ
ਦੁਬਾਰਾ ਬੁਲਾਇਆ।
ਦੁਬਾਰਾ ਦੂਸਰੀ ਵਾਰ, ਫਿਰ ਅੰਮ੍ਰਿਤ ਛਕਵਾਇਆ ਸੀ ਪਿਤਾ ਜੀ ਨੇ।
ਜੀ ਜੀ
ਜੀ ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਰਹਿਤ ਮਰਿਆਦਾ ਦੇ ਵਿੱਚ ਰੱਖਿਆ, ਇਹ ਰੱਖਣਾ ਪੈਂਦਾ ਜਿਵੇਂ ਅੰਮ੍ਰਿਤ ਛਕਣ ਤੋਂ ਪਹਿਲਾਂ ਰਹਿ- ਜੀ
ਜੀ ਵਾਹਿਗੁਰੂ ਜੀ, ਪੁਰਾਤਨ ਸਮੇਂ ਤੋਂ ਹੀ ਅੱਜ ਕੱਲ ਥੋੜਾ ਜਿਹਾ ਆਪਾਂ ਗਲਤੀ ਕਰ ਦਿੰਦੇ ਆ ਕਿ ਅੱਜ ਮਨ ਕੀਤਾ ਜਾਂ ਅੱਜ ਮਨ ਬਣਿਆ ਅੰਮ੍ਰਿਤ ਛਕਣ ਦਾ, ਅਸੀਂ ਅਗਲੇ ਦਿਨ ਜਾ ਕੇ ਪੰਜ ਪਿਆਰੇ ਅੱਗੇ ਪੇਸ਼ ਹੋ ਜਾਂਦੇ ਆ। ਪਰ ਮਹਾਰਾਜ ਨੇ ਜੋ ਰਹਿਤ ਮਰਿਆਦਾ ਬਖਸ਼ੀ ਜਾਂ ਨਿਹੰਗ ਸਿੰਘਾਂ ਨੇ ਜੋ ਰਹਿਤ ਮਰਿਆਦਾ ਫੋਲੋ ਅੱਜ ਤੱਕ ਰੱਖੀ ਹੈ, ਉਹਦੇ ਚ ਵਾਹਿਗੁਰੂ ਜੀ ਮਿਨੀਮਮ ਛੇ ਮਹੀਨੇ ਸਾਲ ਪਹਿਲਾਂ ਆਪਣਾ ਮਨ ਪੱਕਾ ਕਰਨਾ ਹੈ ਜੀ ਵੀ ਅਸੀਂ ਇਸ ਲਾਇਕ ਹਾਂ ਕਿ ਅਸੀਂ ਅੰਮ੍ਰਿਤ ਦੀ, ਕਿਉਂਕਿ ਵਾਹਿਗੁਰੂ ਜੀ ਉਹ ਜਿਹੜਾ ਅੰਮ੍ਰਿਤ ਵੇਲਾ ਸਾਂਭਣਾ, ਮਹਾਰਾਜ ਦੇ ਨਾਮ ਨਾਲ ਜੁੜਨਾ, ਸੇਵਾ ਕਰਨੀ, ਉਹ ਸਭ ਕੁਝ ਸਾਨੂੰ ਸਿੱਖਣ ਨੂੰ ਮਿਲ ਜਾਂਦਾ ਸਾਲ।
ਬੰਦਗੀ ਕਰਨੀ।
ਫਿਰ ਅਸੀਂ ਜਾਈਏ ਮਹਾਰਾਜ ਦੇ ਚਰਨਾਂ 'ਚ ਤੇ ਮਹਾਰਾਜ ਬਖਸ਼ ਲੈਂਦੇ ਨੇ। ਤੇ ਬਾਕੀ ਵਾਹਿਗੁਰੂ ਜੀ ਸਾਡੇ ਨਾਲ ਵੀ ਇੱਦਾਂ ਹੀ ਹੋਇਆ, ਇੱਕ ਸਾਲ ਰਹਿਤ ਮਰਿਆਦਾ, ਫਿਰ ਉਸ ਤੋਂ ਬਾਅਦ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ੀ, ਫਿਰ ਉੱਥੇ ਨਾਮ ਬਖਸ਼ਿਆ।
ਸੱਤ ਵਜੇ।
ਜਿਵੇਂ ਫਿਲਮ ਦੇ ਵਿੱਚ ਆਉਂਦਾ ਕਿ ਉਹ ਪੁੱਤ ਮੰਗਣ ਜਾਂਦੇ ਆ, ਤੁਹਾਡਾ ਵੀ ਵਿਆਹ, ਤੁਸੀਂ ਪੁੱਤ ਮੰਗਦੇ ਹੋ ਕਿ ਭਜੰਗਣੀ ਮੰਗਦੇ ਹੋ, ਕੀ ਵਾਹਿਗੁਰੂ ਦੀ ਜੋ ਕਰ
ਵਾਹਿਗੁਰੂ ਜੀ ਜਦੋਂ ਅੰਮ੍ਰਿਤ ਛਕਿਆ ਸੀ ਨਾ, ਤਦ ਤੋਂ ਆਪਾਂ ਪੈਦਾ ਹੋਏ ਸੀ।
ਵਾਹ ਵਾਹਿਗੁਰੂ
ਸਾਡਾ ਨਵਾਂ ਜਨਮ ਹੋਇਆ ਸੀ
तो अभी तो ਪਿਤਾ ਜੀ ਸਾਨੂੰ ਉਂਗਲੀ ਪਕੜ ਕੇ ਚਲਾ ਰਹੇ ਨੇ, ਅਸੀਂ ਤਾਂ ਅਭੀ ਤਾਂ ਆਪਾਂ ਦੋਨੋਂ ਖੁਦ ਬੱਚੇ ਹੈਗੇ ਆਪਣੇ ਪਿਤਾ ਜੀ ਦੇ, ਸਭ ਕੁਝ ਹੁਕਮ ਵਿੱਚ ਹੁੰਦਾ ਹੈ ਗੁਰੂ ਸਾਹਿਬ ਜੀ।
ਜੀ, ਮਹਾਰਾਜ ਦੇ ਬੱਚੇ ਆ ਬਿਲਕੁਲ। ਅਸਲ 'ਚ ਵਾਹਿਗੁਰੂ ਜੀ ਜਿਹੜਾ ਤੁਸੀਂ ਸਵਾਲ ਪੁੱਛਿਆ ਬਹੁਤ ਸੋਹਣਾ ਹੈ। ਅੱਜ ਇਹਦੇ ਤੇ ਘੱਟ ਗੱਲ ਹੁੰਦੀ ਹੈ, ਘੱਟ ਡਿਬੇਟ ਹੁੰਦੀ। ਮੈਂ ਇੱਥੇ ਇਹ ਕਹਿਣਾ ਚਾਹੁੰਦਾ ਵਾਹਿਗੁਰੂ ਜੀ, ਚਾਹੇ ਉਹ ਧੀ ਹੈ, ਚਾਹੇ ਵਾਹਿਗੁਰੂ ਜੀ ਉਹ ਭੁਝੰਗੀ ਹੈ, ਭੁਝੰਗੀ ਤੇ ਭੁਝੰਗਣੀ ਹੈ, ਹੈਨਾ।
ਸੱਤ ਵਜੇ। ਹਾਂ
ਤੇ ਵਾਹਿਗੁਰੂ ਜੀ ਉਹ 'ਚ ਜਿਹੜੀ ਰੂਹ ਆ ਰਹੀ ਨਾ, ਉਹ ਅਕਾਲ ਪੁਰਖ ਹੀ ਹੈ।
ਸੱਤ
ਆਪਾਂ ਸਰੀਰ ਦੇਖ ਕੇ ਫਰਕ ਕਰ ਲੈਂਦੇ ਆ ਵੀ ਇਹ ਕੁੜੀ ਆ ਗਈ, ਇਹ ਮੁੰਡਾ ਆ ਗਿਆ, ਪਰ ਉਹਦੇ ਵਿੱਚ ਜਿਹੜਾ ਆਇਆ ਨਾ ਆਪਾਂ ਉਹਨੂੰ ਨਹੀਂ ਪਛਾਣਦੇ।
ਕਿ ਹਾਂ ਕੁੜੀ ਹੈ ਜਾਂ ਮੁੰਡਾ ਹੈ, ਹਾਂ ਜੋਤ ਸੱਤ
ਜੋਤ ਜਿਹੜੀ ਹੈ ਉਹ ਮਹਾਰਾਜ ਦੀ, ਅਕਾਲ ਪੁਰਖ ਦੀ ਹੈ। ਤੇ ਵਾਹਿਗੁਰੂ ਜੀ ਅਸੀਂ ਮਹਾਰਾਜ ਨੂੰ ਇਹੀ ਕਿਹਾ, ਜਦੋਂ ਵੀ ਮਹਾਰਾਜ ਕੋਈ ਵੀ ਰੂਹ ਇੱਕ ਨਾਮ ਬੰਦਗੀ ਵਾਲੀ ਕੋਈ ਰੂਹ ਸਾਨੂੰ ਬਖਸ਼ਣਗੇ ਤੇ ਉਹ ਧੀ ਹੋਵੇ ਪੁੱਤ ਹੋਵੇ, ਸਾਨੂੰ ਵਾਹਿਗੁਰੂ ਜੀ ਉਹਦੇ ਨਾਲ ਕੋਈ ਉਹਦੇ ਨਾਲ ਬਸ ਅਸੀਂ ਉਹਦੇ ਚ ਮਹਾਰਾਜ ਦੇ ਦਰਸ਼ਨ ਕਰਨੇ ਆ
ਜੀ ਜੀ ਇੱਕ ਹਜ਼ੂਰ ਸਾਹਿਬ ਬਾਰੇ ਬਹੁਤ ਸੁਣਿਆ ਕਿ ਉੱਥੋਂ ਦੇ ਜਿਹੜੇ ਅ, ਅ, ਸਿੰਘ ਨੇ, ਉੱਥੋਂ ਦੀ ਗੁਰੂ ਦੀ ਲਾਡਲੀ ਫੌਜ ਆ, ਤਿਆਰ ਬਰ ਤਿਆਰ ਰਹਿੰਦੀ ਆ, ਅ, ਸ਼ਸਤਰ ਹੁੰਦੇ ਆ।
ਜੀ।
ਮੈਨੂੰ ਦੱਸੋ ਹਜ਼ੂਰ ਸਾਹਿਬ ਬਾਰੇ ਦੱਸੋ ਕਿ ਕਿੱਦਾਂ ਦੀ ਸੰਗਤ ਹੈ ਉੱਥੇ?
ਜੀ ਬਿਲਕੁਲ ਸਤ ਬਚਨ ਵਾਹਿਗੁਰੂ ਜੀ, ਇਹ ਜੇ ਜਿਹੜੀ ਤੁਸੀਂ ਇਹ ਗੱਲ ਸੁਣੀ ਹੈ ਜਾਂ ਤੁਹਾਨੂੰ ਕਿਸੇ ਨੇ ਬਿਲਕੁਲ ਸੱਚ ਦੱਸਿਆ। ਅਸਲ 'ਚ ਵਾਹਿਗੁਰੂ ਜੀ ਪੰਜਾਬ ਦਾ ਜਿਹੜਾ ਮਾਹੌਲ ਹੈ ਨਾ, ਉਹ ਥੋੜਾ ਥੋੜਾ ਆਪਾਂ ਦੇਖਦੇ ਹਾਂ, ਵਿਚਰਦੇ ਹਾਂ ਹੁਣ, ਕਿਉਂਕਿ ਅਸੀਂ ਖੁਦ ਪਹਿਲਾਂ ਬੇਮੁਖ ਰਹੇ ਹਾਂ। ਮੇਰੀ ਕਟਿੰਗ ਹੁੰਦੀ ਸੀ ਵਾਹਿਗੁਰੂ ਜੀ, ਤੇ ਉੱਥੇ ਜਾ ਕੇ ਅਸੀਂ ਦੇਖਦੇ ਹਾਂ ਛੋਟੇ ਛੋਟੇ ਜਿਹੜੇ ਬੱਚੇ ਹੈ ਉਹ ਮਹਾਰਾਜ ਨਾਲ ਇੰਨੇ ਵਾਹਿਗੁਰੂ ਜੀ ਪ੍ਰੇਮ ਕਰਦੇ ਆ, ਆਨੰਦ 'ਚ ਰਹਿੰਦੇ ਆ। ਬੱਚਾ ਪੰਜ ਸਾਲ ਦਾ, ਸ਼ਸਤਰ ਉਹਦੇ ਕੋਲ ਤਿੰਨ ਫੁੱਟੀ,
ਸ਼ਸਤਰ ਹਾਂ
ਅੱਛਾ ਜੀ
ਬਾਣੀ ਕੰਠ, ਬਾਣੀ ਕੰਠ ਜੀ, ਚੌਵੀ ਘੰਟੇ ਉਹਨਾਂ ਦੇ ਮੂੰਹ ਤੇ ਮਹਾਰਾਜ ਦਾ ਨਾਮ ਹੈ ਜੀ, ਆਨੰਦ 'ਚ ਰਹਿੰਦੇ। ਉਹ ਨਹੀਂ ਕਹਿੰਦੇ ਵੀ ਸਾਨੂੰ ਆਹ ਦੁੱਖ ਲੱਗ ਗਿਆ, ਆਹ ਲੱਗ ਗਿਆ। ਇੱਥੇ ਅਸੀਂ ਕਹਿਣ ਲੱਗੇ ਜੀ, ਉਹ ਕਹਿੰਦੇ ਮਹਾਰਾਜ ਨੇ ਜਿੱਦਾਂ ਸਾਨੂੰ ਰੱਖਿਆ ਅਸੀਂ ਬੜੇ ਖੁਸ਼।
ਜੀ
ਇਹ ਚੜ੍ਹਦੀ ਕਲਾ ਦਾ ਜਿਹੜਾ ਵਾਹਿਗੁਰੂ ਜੀ ਉੱਥੇ ਦਾ ਮਾਹੌਲ ਹੈ, ਉਹ ਤੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ
ਸੱਤ
ਮੈਂ ਇੱਕ ਆਖਰੀ ਸਵਾਲ ਪੁੱਛੂੰਗਾ ਕਿ ਇੱਕ ਸਿੱਖ ਕਿੱਦਾਂ ਦਾ ਹੋਣਾ ਚਾਹੀਦਾ ਜਦੋਂ ਦੁਨੀਆ ਦੇਖੇ ਸਿੱਖ ਨੂੰ, ਉਹ ਕਿੱਦਾਂ ਦਾ ਹੋਵੇ, ਕਿੱਦਾਂ ਦਾ ਵਿਹਾਰ?
ਜੀ। ਜੀ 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 ਸਾਡੇ ਜੀ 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 ਬਸ ਉਹ ਗੁਰੂ ਪਿਤਾ ਵਰਗਾ ਹੋਵੇ, ਗੁਰੂ ਪਿਤਾ ਨੂੰ ਫੋਲੋ ਕਰੇ, guru gobind singh ji.
ਕਿਆ
ਦੇਖੋ, ਆਪਾਂ ਉਹਨਾਂ ਵਰਗੇ ਬਣ ਨਹੀਂ ਸਕਦੇ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਬਣ ਸਕਦੇ, ਪਰ ਆਪਣੇ ਕਹਿੰਦੇ ਨਾ ਪੁੱਤਰ ਪਿਓ ਵਰਗਾ ਹੋਣਾ ਚਾਹੀਦਾ, ਦੇਖ ਕੇ ਪਤਾ ਲੱਗਣਾ ਚਾਹੀਦਾ ਵੀ ਉਹਦਾ ਪੁੱਤਰ ਆ ਰਿਹਾ।
ਹੂੰ
ਤਾਂ ਮਹਾਰਾਜ ਨੇ ਜੋ ਸਾਨੂੰ ਸਿਧਾਂਤ ਬਖਸ਼ਿਆ, ਬਾਣਾ, ਬਾਣੀ, ਸ਼ਸਤਰ ਬਖਸ਼ੀ, ਆਪਾਂ ਇਹਦੇ ਤੋਂ ਬਹੁਤ ਦੂਰ ਚਲੇ ਗਏ। ਅੱਜ ਸਾਨੂੰ ਸ਼ਸਤਰ ਰੱਖਣ ਲੱਗਿਆ ਜਾਂ ਬਾਣਾ ਧਾਰਨ ਕਰਨ ਲੱਗਿਆ ਕਈ ਬੱਚੇ ਸਾਨੂੰ ਮਿਲਦੇ ਸ਼ਰਮ ਕਰਦੇ ਆ ਜਾਂ ਘਰ ਦੇ ਰੋਕਦੇ ਆ। ਮੈਂ ਤਾਂ ਕਹਿੰਦਾ ਵਾਹਿਗੁਰੂ ਜੀ, ਇਸ ਤੋਂ ਮਹਿੰਗਾ ਤਾਂ ਕੁਝ ਹੋ ਹੀ ਨਹੀਂ ਸਕਦਾ। ਬ੍ਰਾਂਡ ਬਰੂੰਡ ਸਭ ਫੇਲ ਨੇ, ਹਨਾ ਵਾਹਿਗੁਰੂ ਜੀ?
ਸਤ ਵਚਨ, ਸਤ ਵਚਨ।
ਇਹਦੇ 'ਚ ਜਿੰਨਾ ਆਨੰਦ ਹੈ ਤੇ ਜਿੰਨੀ ਵਾਹਿਗੁਰੂ ਜੀ ਦੀ ਰਿਸਪੈਕਟ ਹੈ ਬਾਣੇ ਦੀ ਦੁਨੀਆ ਦੀ ਨਜ਼ਰਾਂ 'ਚ, ਉਹ ਮਹਾਰਾਜ ਕਰਕੇ ਹੈ। ਮਹਾਰਾਜ ਨੇ ਜੋ ਆਪਣੇ ਲਈ ਸਾਂਭਿਆ ਸੀ ਉਹ ਸਾਰਾ ਸਾਨੂੰ ਦੇ ਗਏ, ਬਾਣਾ, ਸ਼ਸਤਰ। ਪਹਿਲੇ ਪੀਰ ਪੈਗੰਬਰ ਹੋਏ ਆ ਜਿਹਨੇ ਕੋਈ ਵੀ ਫਰਕ ਨਹੀਂ ਰੱਖਿਆ ਆਪਣੀ ਫੌਜ ਵਿੱਚ, ਬੱਚਿਆਂ 'ਚ ਤੇ ਆਪਣੇ।
ਸਭ ਕੁਝ,
ਜੋ ਮਹਾਰਾਜ ਦਮਾਲਾ ਸਜਾਉਂਦੇ ਸੀ, ਬਾਣਾ ਸਜਾਉਂਦੇ ਸੀ, ਸ਼ਸਤਰ ਧਾਰੀ ਸੀ, ਕਮਰ ਕੱਸਾ ਸੀ, ਕੜੇ ਸੀ, ਸਭ ਕੁਝ ਦੇ ਗਏ।
ਸਭ ਕੁਝ ਵਾਹਿਗੁਰੂ, ਆਪਣਾ ਪਰਿਵਾਰ ਵੀ ਤਾਂ ਵਾਰਤਾ ਸਾਡੇ ਲਈ।
ਤੇ ਇਹ ਸਾਨੂੰ ਬੜੀ ਖੁਸ਼ੀ ਹੁੰਦੀ, ਪਰਿਵਾਰ ਤੱਕ ਵਾਰ ਗਏ ਮਹਾਰਾਜ, ਸਭ ਕੁਝ ਵਾਰ ਗਏ। ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਕਿ ਅਸੀਂ ਉਹਨਾਂ ਦੇ ਬੱਚੇ ਹਾਂ ਜੀ।
ਇਹ- ਇਹਦੇ ਤੇ ਇੱਕ ਸਵਾਲ ਮੈਨੂੰ ਚੇਤੇ ਆਇਆ। ਥੋੜੇ ਦਿਨ ਪਹਿਲਾਂ ਇੱਕ ਚੈਨਲ ਤੇ ਇੱਕ ਭੈਣ ਪੱਤਰਕਾਰ ਸੀ, ਉਹਨੇ ਸਵਾਲ ਪੁੱਛਿਆ ਕਿ ਸਰਦਾਰ ਜੀ ਉਹਨਾਂ ਦੇ ਇੰਟਰਵਿਊ ਕਰਨ ਆਏ ਸੀ, ਉਹ ਕਹਿੰਦੀ ਮੈਨੂੰ ਬੜਾ ਅਫਸੋਸ ਹੋਇਆ ਕਿ ਉਹਨਾਂ ਨੇ ਇਹ ਸਵਾਲ ਪੁੱਛਿਆ ਕਿ ਅੱਜ ਕੱਲ ਮੈਨੂੰ ਸਿੱਖਾਂ ਤੋਂ ਡਰ ਲੱਗਦਾ ਹੈ ਵੀ ਸਾਨੂੰ ਇਹ ਕੁਝ ਕਰ ਨਾ ਦੇਣ, ਹੈਨਾ।
ਅੱਛਾ ਜੀ,
ਉਹ ਸ਼ਾਇਦ ਉਹ ਨਿਹੰਗ ਸਿੰਘਾਂ ਦੀ ਗੱਲ ਕਰਦੀ ਸੀਗੀ ਵੀ ਇਦਾਂ ਦੇ।
ਜੀ ਜੀ ਜੀ
ਮੈਨੂੰ ਬੜਾ ਦੁੱਖ ਲੱਗਿਆ। ਮੈਂ ਉਹਨਾਂ ਨੇ ਲਿਖਿਆ ਵੀ ਜੇ ਤੁਸੀਂ ਸਿੱਖ ਤੇ ਭਰੋਸਾ ਨਹੀਂ ਕਰੋਗੇ ਤਾਂ ਦੁਨੀਆ ਦੀ ਕਿਹੜੀ ਕੌਮ ਹੈ ਜਿੱਥੇ ਭਰੋਸਾ ਕਰੋਗੇ?
ਨਹੀਂ ਨਹੀਂ ਬਿਲਕੁਲ। ਕਿਹੜੀ ਕੌਮ ਜੀ? ਵੀਰ ਜੀ, ਕਹਿਣਾ ਨਹੀਂ ਚਾਹੀਦਾ, ਚਲੋ ਮਹਾਰਾਜ ਤੋਂ ਡਰ ਕੇ ਕਹਿੰਦੇ ਆ ਆਪਾਂ। ਵਾਹਿਗੁਰੂ ਜੀ, ਆਲ ਓਵਰ ਇੰਡੀਆ ਸਾਡਾ ਕਿਤੇ ਨਾ ਕਿਤੇ ਆਣਾ ਜਾਣਾ ਹੁੰਦਾ। ਸਾਡੇ ਨਾਲ ਬਹੁਤ ਵਾਰੀ ਇਹ ਹੋਇਆ ਕਿ ਬੱਚੇ ਨੂੰ ਕੋਲ ਬਿਠਾ ਜਾਂਦੇ ਆ, ਛੋਟੀ ਭੈਣ ਨੂੰ ਛੋਟੀ।
ਹਾਂ, ਅਭੀ ਵਾਹਿਗੁਰੂ ਜੀ ਹਸਪੀਟਲ ਵਿੱਚ ਵੀ ਹੋਇਆ ਸੀ।
ਹਸਪੀਟਲ 'ਚ ਅਸੀਂ ਗਏ ਆ ਜੀ, ਸਾਡੇ ਮਾਤਾ ਜੀ ਤੇ ਕੁਝ ਗੁਰਮੁਖਾਂ ਦੇ ਟ੍ਰੀਟਮੈਂਟ ਚੱਲ ਰਹੀ ਸੀ, ਮੈਂ ਇਕੱਲਾ ਬਾਹਰ ਬੈਠਾ ਸੀ।
ਜੀ
ਉਹ ਇੱਕ ਬਜ਼ੁਰਗ ਬੰਦਾ ਆਉਂਦਾ, ਆਪਣੀ ਧੀ ਨੂੰ ਮੇਰੇ ਕੋਲ ਬਿਠਾ ਕੇ ਜਾਂਦਾ ਵੀ ਤੂੰ ਇਹਨਾਂ ਕੋਲ ਬਹਿ ਜਾ, ਤੂੰ ਸੇਫ। ਉਹ ਬੜੀ ਦੇਰ ਲਗਾ ਕੇ ਜਦੋਂ ਬਾਹਰ ਆਉਂਦੇ ਆ ਤੇ ਮੈਂ ਪੁੱਛਿਆ, ਤੁਸੀਂ ਬਹੁਤ ਟਾਈਮ ਲਾਤਾ ਵਾਹਿਗੁਰੂ ਜੀ, ਜੇ ਮੈਂ ਚਲੇ ਜਾਂਦਾ ਫਿਰ? ਕਹਿੰਦੇ ਮੈਨੂੰ ਇੰਨਾ ਪਤਾ ਮੇਰੀ ਧੀ ਨੂੰ ਛੱਡ ਕੇ ਤੂੰ ਨਹੀਂ ਜਾ ਸਕਦਾ, ਮੈਂ ਤਾਂ ਹੀ ਤੇਰੇ ਕੋਲ ਬਿਠਾ।
ਹਾਂ, ਇਹ ਸੱਚ ਹੈ।
ਇਹ ਵਾਹਿਗੁਰੂ ਜੀ ਜਿਹੜਾ ਮਹਾਰਾਜ ਦਾ ਬਖਸ਼ਿਆ ਆਸ਼ੀਰਵਾਦ ਹੈ ਜੀ, ਅਸੀਂ ਤਾਂ ਮਹਾਰਾਜ ਦੀ ਬਖਸ਼ੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਸਾਡਾ ਆਪਣਾ ਕੁਝ ਨਹੀਂ ਹੈਗਾ, ਸਭ ਸਾਡੇ ਬਾਪੂ ਨੇ ਬਖਸ਼ਿਆ ਸਾਨੂੰ, ਮਹਾਰਾਜ ਨੇ ਮੌਜ ਕਰਨ ਲਈ ਰੱਖਿਆ।
ਸੱਤ
ਫੌਜ ਜਿਹੜੀ ਹੈ ਉਹ ਮੌਜ ਵਿੱਚ ਰਹਿੰਦੀ ਵਾਹਿਗੁਰੂ ਜੀ।
ਸਤ ਵਚਨ। ਤੇ ਇੱਕ ਚੀਜ਼ ਇਹ ਕੁੱਕਰ ਕਹਿਣਾ ਚਾਹੂਗਾ ਸਭ ਲਈ, ਜਿਹੜੇ ਡਰਦੇ ਆ ਨਾ ਖਾਲਸਾ ਤੋਂ, ਵਾਹਿਗੁਰੂ ਕਾਲ ਡਰਦਾ ਹੈ ਖਾਲਸਾ ਤੋਂ।
ਖਾਸ ਕੀ ਬਾਤ
ਜਿਸ ਕੇ ਅੰਦਰ ਕਾਲ ਦੇ ਗੁਣ ਹੁੰਦੇ ਆ ਨਾ, ਉਹ ਡਰੂਗਾ, ਔਰ ਜਿਸ ਕੇ ਅੰਦਰ ਗੁਰੂ ਪਿਤਾ ਜੀ ਦੇ ਗੁਣ ਹੋਏਗੇ ਨਾ, ਉਹ ਉਹਨਾਂ ਦੇ ਕਦਮਾਂ ਵਿੱਚ ਹੋਊਗਾ ਵਾਹਿਗੁਰੂ।
ਜੀ। ਜੀ ਖਾਲਸਾ ਤਾਂ ਵਾਹਿਗੁਰੂ ਜੀ, ਖਾਲਸਾ ਉਹ ਹੈ ਜਿਹਤੋਂ ਮੌਤ ਵੀ ਡਰਦੀ ਹੈ
ਸਤ ਵਚਨ।
ਜੀ।
ਜੀ।
ਬਾਬਾ ਦੀਪ ਸਿੰਘ ਜੀ ਦੇਖ ਲਓ ਵਾਹਿਗੁਰੂ।
ਬਾਬਾ ਦੀਪ ਸਿੰਘ ਜੀ, ਬਿਲਕੁਲ ਵਾਹਿਗੁਰੂ ਜੀ।
ਹੁਣ ਹੀ ਡਰ
ਬਾਕੀ ਵਾਹਿਗੁਰੂ ਜੀ, ਜਿਹੜੀ ਗੱਲ ਤੁਸੀਂ ਕਹੀ, ਅਸਲ 'ਚ ਮੈਂ ਇਹ ਨਹੀਂ ਸੁਣਿਆ, ਬਟ ਤੁਸੀਂ ਜਿਹੜੀ ਇਹ ਗੱਲ ਕਹੀ, ਮੈਨੂੰ ਵੀ ਇੱਕ ਵਾਰੀ ਇਹ ਫੀਲ ਹੋਇਆ ਵੀ ਇਹ ਜਾਣ ਕੇ ਕਿਹਾ ਜਾ ਰਿਹਾ, ਇੱਕ ਪ੍ਰੋਪੋਗੰਡਾ ਫੈਲਾਇਆ ਜਾ ਰਿਹਾ ਸਿੱਖਾਂ ਦੇ ਖਿਲਾਫ।
ਜੀ। ਹਾਂ
ਤੇ ਵਾਹਿਗੁਰੂ ਜੀ, ਅੰਦਰ ਉਹਨੂੰ ਵੀ ਪਤਾ ਵੀ ਇਹ ਕੌਣ ਨੇ, ਇਹਨਾਂ ਦੀ ਕੀ ਸੋਚ ਹੈ, ਇਹ ਕਿਹਦੇ
ਹਾਂ
ਤਾਈ ਕਾਲ ਕੇ ਬੱਚੇ ਵਾਹਿਗੁਰੂ।
ਬੱਚੇ ਹੈ। ਉਹ ਕਾਲ ਹੈ ਜਿਹੜਾ ਸਾਨੂੰ ਵਾਹਿਗੁਰੂ ਜੀ ਸਾਡੇ ਨਾਲ ਚੌਵੀ ਘੰਟੇ ਇੱਕ ਲੜਾਈ ਜਿਹੜੀ
ਹਾਂ
ਵੈਰ ਵਿਰੋਧ ਦੁਸ਼ਮਣੀ।
ਜਾਰੀ ਰੱਖਦਾ ਹਨਾ।
ਹਾਂ,
ਕਾਲ ਦੀ ਖੇਡ ਹੈ ਉਹ ਵਾਹਿਗੁਰੂ ਜੀ, ਸੂਖਮ ਖੇਡ ਹੈ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ, ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ।